ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਪਹਿਲਾਂ ਤੇ ਰਾਤ ਦਾ ਮੀਂਹ ਦਾ ਬਹੁਤ ਜ਼ਿਆਦਾ ਮੰਦਾ ਹਾਲ ਕੀਤਾ ਹੋਇਆ, ਇੱਧਰ ਚੈੱਕ ਕਰ ਸਕਦੇ ਹਵਾ ਫੇਰ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਕੱਲ੍ਹ ਦਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਤੇ ਆਪਾਂ ਇੱਧਰ ਤੇ ਇੱਥੋਂ ਰਾਤੀ ਚਿਕਸ ਨਿੱਕੇ ਤੇ ਕੱਢ ਲਏ ਸੀ ਤੇ ਸਾਰੇ ਇੱਧਰ ਤਾੜੇ ਹੋਏ ਸੀ। ਸੋ ਇਹਨਾਂ ਨੂੰ ਬਲਬ ਵਗੈਰਾ ਲਾਇਆ ਹੋਇਆ ਸੀ। ਤੇ ਆਪਾਂ ਨੇ ਇੱਕ ਹੋਰ ਕੰਮ ਕਰਨ ਲੱਗੇ ਆ, ਥੋੜ੍ਹਾ ਜਿਹਾ ਬਲਬ ਨੀਵਾਂ ਲਾਉਣ ਲੱਗੇ ਕਿਉਂਕਿ ਇਹ ਕੰਬਣ ਬਹੁਤ ਜ਼ਿਆਦਾ ਦੇ। ਸੋ ਤੁਸੀਂ ਬਣੇ ਰਹੋ, ਇੱਕ ਵਾਰੀ ਕਰਦੇ ਆਪਾਂ ਸੈਟਿੰਗ। ਹਾਂਜੀ ਗਾਇਸ, ਇਹਨਾਂ ਦਾ ਰਾਤੀ ਆਹ ਸਿਸਟਮ ਕਰਕੇ ਗਏ ਆ, ਪਰ ਇਹ ਨਾ ਕੰਬੀ ਲੜਕੇ ਕੰਬੀ ਜਿਹੇ ਜਾਂਦੇ ਸੀ, ਕਾਫ ਗੰਜੇ ਖਾਸ ਕਰਕੇ ਜ਼ਿਆਦਾ ਕੰਬਣ ਡਿਆ ਸੀ। ਤਾਂ ਆਪਾਂ ਥੋੜ੍ਹਾ ਜਿਹਾ ਨੀਵਾਂ ਕਰਕੇ ਬਲਬ ਲਾ ਤਾ। ਤੇ ਜਦੋਂ ਆਪਾਂ ਸਭ ਤੋਂ ਪਹਿਲਾਂ ਚਿਕਸ ਲਿਆਂਦੇ ਸੀ ਤੇ ਉਹ ਵੀ ਆਪਣੇ ਇੱਥੇ ਹੀ, ਉਦੋਂ ਤਾਂ ਆਪਾਂ ਵਲੋਗਿੰਗ ਨਹੀਂ ਸਟਾਰਟ ਕੀਤੀ ਹੋਈ ਸੀ। ਸੋ ਉਹ ਬਹੁਤ ਕੰਫਰਟੇਬਲ ਨੇ ਵੈਸੇ ਤੇ ਇੱਥੇ ਹੋਏ ਪਏ। ਮੈਨੂੰ ਇਹ ਵੀ ਕਿਤੇ ਉੱਧਰ ਵਗੈਰਾ ਨਾ ਚੱਲ ਜਾਣ, ਪਰ ਇੱਥੇ ਹੀ ਰਹੇ। ਉਹ ਦੂਜਿਆਂ ਨੂੰ ਇਹਨੇ ਛੱਡੀਏ ਕਿ ਨਾ ਛੱਡੀਏ ਬਾਹਰ?
ਛੱਡ ਦਿੰਨੇ ਆ, ਛੱਡ ਦਿੰਨੇ।
ਹੂੰ ਤੇ ਉਹਨਾਂ ਨੂੰ ਫੀਡ ਅੰਦਰ ਹੀ ਪਾਤੀ ਪਾਣੀ ਲੱਗੇ ਆਪਣੇ ਤੇ ਇਹਨਾਂ ਨੂੰ ਇੱਥੇ
ਫੀਡ ਪਾਤੀ ਆ ਤੇ
ਥੱਲੇ ਨੀਵਾਂ ਬਈ ਕੰਮ
ਹਲੇ ਅੱਜ ਤੇ ਗਏ ਗਿੱਲੇ ਨਹੀਂ ਹੋਏ, ਵਧੀਆ ਮਹਾਰਾਜ ਦੀ ਕਿਰਪਾ ਨਾਲ।
ਤੇ ਕਰੀ ਫੀਡ ਵਗੈਰਾ ਖਾ ਲੈਣ।
ਮੌਸਮ ਫੇਰ ਮੀਂਹ ਜਿਹਾ ਆਉਣ ਲੱਗ ਪਿਆ, ਤੁਸੀਂ ਵੇਖ ਸਕਦੇ।
ਸੋ ਗਾਇਸ, ਉਹ ਵੀ ਪਤਾ ਲੱਗਾ ਕਿ ਕਿੰਨੇ ਆ
ਉਹ ਵੇ।
ਕੀਤੀ ਫੇਰ ਹੋਰ ਨਿਕਲ ਲੈਂਦੇ ਕਈ ਹੁਣ।
ਹੂੰ ਇਸ ਇੱਧਰ ਰੱਖੋ।
ਸੋ ਹਾਂਜੀ ਗਾਇਸ, ਆਹ ਚੈੱਕ ਕਰ ਸਕਦੇ ਕੋਠੇ ਤੇ
ਤੋਤੇ ਉਧਰ ਵੀ, ਉਧਰ ਵੀ ਤੋਤੇ, ਇੱਧਰ ਵੀ ਤੋਤੇ।
ਕਿੰਨੇ ਆਏ ਉਹਨਾਂ ਦੇ ਗਾਨੀ ਪਈ ਕਿਤੇ।
ਤੇ ਆਪਣੇ ਖੁੱਲੇ ਆ ਜੇ ਸਾਰੇ। ਬਾਕੀ ਤੁਹਾਨੂੰ ਅੰਦਰ ਵਾ ਉਹ ਤੁਹਾਨੂੰ ਵਿਖਾਈ ਗਿਆ, ਕਿਉਂਕਿ ਬਾਰ-ਬਾਰ ਬੂਹਾ ਤੇ ਖੋਲ੍ਹਣਾ, ਕਿਉਂਕਿ ਅੰਦਰ ਜੋ ਵੀ ਗਰਮੈਸ਼ ਜੀ ਬਣੂਗੀ।
ਗਾਇਸ, ਆਪਾਂ ਚਿਕਸ ਪਹਿਲਾਂ ਹੀ ਖੋਲਤੇ ਹੋਏ ਸੀ, ਅੱਜ ਅੱਜ ਖੁੱਲੇ ਹੀ ਰਹੇ ਕਿੰਨਾ ਚਿਰ, ਕਿਉਂਕਿ ਅੱਜ ਮੌਸਮ ਥੋੜ੍ਹਾ ਜਿਹਾ ਹਵਾ ਚੱਲਣ ਦੀ ਬਾਕੀ, ਪਰ ਉਂਝ ਵਧੀਆ ਮੌਸਮ ਐਵੇਂ ਦਾ ਰਵੇ, ਮਤਲਬ ਨਾ ਜ਼ਿਆਦਾ ਗਰਮੀ ਨਾ ਕੁਛ। ਸੋ ਸਾਰੇ ਰਿਲੈਕਸ ਹੋ ਗਏ ਆ। ਇਹਨੂੰ ਆਪਾਂ ਕੱਲ੍ਹ ਮੈਡੀਸਿਨ ਦਿੱਤੀ ਤੇ ਉਹ ਵੀ ਸਹੀ ਆ, ਅੱਜ ਤੇ ਬੈਟਰ ਆ, ਨਹੀਂ ਤਾਂ ਇਹ ਤੈਨੂੰ ਪਤਾ ਨਹੀਂ ਕੀ ਸੀ। ਤੇ ਚਿਕਸ ਮੈਨੂੰ ਘੱਟ ਹੀ ਕਿਉਂ ਲੱਗਣ ਦੇ, ਕਈ ਥੱਲੇ ਥੱਲੇ ਤੇ ਡਿੱਗਾ। ਅੱਛਾ, ਉੱਧਰ ਆ ਚੀਕਣ ਤੇ, ਮੈਨੂੰ ਲੱਗਾ ਇੱਧਰ ਆਵਾਜ਼ ਆਉਣ ਡਈ ਆ। ਕੋਈ ਨਹੀਂ, ਮੈਂ ਲੈ ਜਾਂਦਾ ਫਿਰ ਅੰਕਲ ਜੀ ਵੇਖ ਕੇ।
ਨੰਬਰ ਹੈ, ਨੰਬਰ ਲੈ ਲਿਓ।
ਨੰਬਰ ਦੇ ਹੀ ਜਾਓ ਜੀ। ਹਾਂਜੀ, ਥੋੜਾ ਬਹੁਤਾ ਲੈਸ ਹੋਊ ਕਿ ਨਹੀਂ?
ਕਰ ਲਾਂਗੇ ਜਦੋਂ ਵਾਧਾ ਘਾਟਾ ਕੋਈ, ਜਦੋਂ ਆਓਗੇ ਨਾ ਫਿਰ ਆਪਾਂ ਕਰ ਲਾਂਗੇ ਵਾਧਾ ਘਾਟਾ, ਕੋਈ ਕੋਸ਼ਿਸ਼ ਕਰਨੀ ਕਰ ਲਾਂਗੇ, ਕੋਈ ਨਹੀਂ ਹੈ।
ਠੀਕ ਹੈ, ਠੀਕ ਠੀਕ ਹੈ ਜੀ। ਅੱਛਾ, ਇੱਧਰ ਦੇਖੋ ਮੀਂਹ ਕਿੰਨਾ ਤੇਜ਼ ਮੀਂਹ ਆ ਗਿਆ ਹੈ। ਰਾਜਾ ਨਹੀਂ ਤੇ ਭਿੱਜ ਰਹੇ ਨੇ ਪੂਰਾ। ਸੋ ਡੇਲੀ ਡੇਲੀ ਮੌਸਮ ਦਾ ਇਹੋ ਹੀ ਹਾਲ ਰਹਿ ਗਿਆ ਵੇ, ਜਾਨਵਰ ਬਹੁਤ ਜ਼ਿਆਦਾ ਉਹ ਹੋ ਜਾਂਦੇ ਆ। ਮੈਂ ਮੈਂ ਤਾਂ ਹੁਣੇ ਇੱਥੇ ਬਾਜ਼ਾਰ 'ਚ ਹਾਂ, ਮੈਂ ਤੇ ਮਿੰਟੋ ਮਿੰਟ, ਮੈਨੂੰ ਪਹਿਲਾਂ ਹੀ ਮੈਂ ਕਿਹਾ ਮੀਂਹ ਆਊਗਾ ਆਊਗਾ, ਚੰਗੇ ਵੇਲੇ ਆ ਗਏ ਆ ਟਾਈਮ ਨਾਲ ਹੀ। ਨਸਲਾ ਨਸਲਾ। ਸੋ ਇੱਧਰ ਦੇਖੋ, ਆਹ ਡਿੱਗ ਪਿਆ ਕਬੂਤਰ, ਡਿੱਗੂਗਾ ਹੈਂ। ਸੋ ਹਾਂਜੀ ਗਾਇਸ, ਹੁਣ ਮੈਂ ਤੇ ਗੁਰਤਾਜ ਚੱਲੇ ਆ ਮਾੜਾ ਜਿਹਾ ਗੁ- ਜੈਕੀ ਦੇ ਇੰਜੈਕਸ਼ਨ ਜਿਹਾ ਲਵਾਉਣ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ, ਇਹ ਬਹੁਤ ਜ਼ਿਆਦਾ ਕਮਜ਼ੋਰ ਆ ਤੇ ਖਾਂਦਾ ਪੀਂਦਾ ਵੀ ਨਹੀਂ ਕੁਛ। ਇਹਨੂੰ ਹੁਣ ਲੈ ਕੇ ਜਾਂਦੇ ਇੱਕ ਵਾਰੀ, ਉਹਨੂੰ ਕੱਲ ਪੁੱਛ ਕੇ ਆਏ ਆ ਜਦੋਂ ਉਹਨਾਂ ਦੀ ਮੈਡੀਸਿਨ ਲੈ ਕੇ ਆਏ ਨਾ ਚਿਕਸ ਦੀ। ਗੁਰਤਾਜ ਹੁਣ ਚੱਕ ਲਾ ਓਏ।
ਕਿੱਥੋਂ ਇੱਧਰ ਦੀ ਚੱਲੀਏ?
ਪਾਣੀ ਇੱਕ ਤਾਂ ਗਾਇਸ ਮੀਂਹ ਨੇ ਬਹੁਤ ਜ਼ਿਆਦਾ ਤੰਗ ਕੀਤਾ। ਚੱਕ ਹੀ ਲਾ, ਚੱਕ ਲਾ।
ਇੱਧਰ ਦੀ ਲੈ ਜਾਂਦੇ ਆ।
ਹੈਂ, ਉੱਤੋਂ ਦੀ ਉਹ ਬੂਹਾ ਖੁੱਲਾ?
ਉੱਤੋਂ ਦੀ ਲੈ ਜਾਂਦੇ ਹਾਂ। ਹਾਂ, ਉਹ ਸਾਹਮਣੇ ਕੁੱਤਾ ਹੀ।
ਕੋਈ ਨਹੀਂ ਕੋਈ ਨਹੀਂ, ਮੈਂ ਆਪੇ ਇਦਾਂ ਨਹੀਂ ਕੋਈ ਚੱਕਰ।
ਹਾਂ।
ਬੂਹਾ ਖੁੱਲਾ ਵਾ? ਚੱਲ ਫਿਰ ਉੱਤੋਂ ਦੀ ਜਾਂਦੇ। ਗਾਇਸ, ਇੱਕ ਤਾਂ ਮੀਂਹ ਨੇ ਏਡਾ ਜ਼ਿਆਦਾ ਤੰਗ ਕੀਤਾ ਹੈ ਨਾ, ਮੈਂ ਕਿਹਾ ਇਹਨੂੰ ਇੱਕ ਵਾਰੀ ਵਿਖਾ ਲਿਆਈਏ, ਕੋਈ ਸਮਝ ਨਹੀਂ ਲੱਗਣ ਡਈ। ਟਾਮੀ, ਕਿੰਨਾ ਪਾਣੀ ਖਲੋਤਾ ਹੈ। ਮੈਨੂੰ ਯਾਰ ਤਾਂ ਬੰਦ ਹੈ ਯਾਰ ਬੂਹਾ। ਹੈਂ, ਬੰਦ ਹੀ ਸ਼ਾਹ, ਬੰਦ ਆ। ਨਹੀਂ ਨਹੀਂ, ਖੁੱਲਾ ਖੁੱਲਾ ਖੁੱਲਾ। ਗਾਇਸ, ਪਾਣੀ ਕੁਛ ਨਹੀਂ ਇੱਥੇ ਬਹੁਤ। ਤੇ ਚਲੋ ਇੱਕ ਵਾਰੀ ਹੁਣ ਆਪਾਂ ਜਾਂਦੇ ਹਾਂ ਦੁਕਾਨ ਤੇ, ਤੇ ਉੱਥੇ ਜਾ ਕੇ ਤੁਹਾਨੂੰ ਇੱਕ ਵਾਰੀ ਮਿਲਦੇ ਹਾਂ।
Few moments later.
ਨੂੰ ਲੈ ਆਏ ਆਪਾਂ, ਆ ਜਾ ਸ਼ਾਪ ਤੇ।
ਹੁਣ ਆਪਾਂ ਖੋਲਣ ਲੱਗੇ ਆ ਫੇਰ। ਅੱਧੇ ਦੇ ਬਾਹਰ ਹੀ, ਅੱਧੇ ਦੇ ਬਾਹਰ ਹੀ ਤੇ ਅੱਧੇ ਅੰਦਰ ਹੀ, ਤੇ ਆਪਾਂ ਜਿਹੜੇ ਛੋਟੇ ਆ ਇਹਦੇ ਅੰਦਰ ਹੀ ਰਹਿਣ ਦਾਂਗੇ ਤੇ ਜਿਹੜੇ ਉਹ ਵੱਡੇ ਆ ਉਹ ਆਪਾਂ ਖੋਲ ਦਿੰਨੇ ਹੋਣੇ ਫੇਰ। ਵੀ ਸੋ ਉਹ ਵੀ ਆ ਗਏ ਆ ਸਾਰੇ।
ਸੋ ਪਾਣੀ ਕੱਢ, ਉਹਦੇ ਚ ਫੀਡ ਪਾਈਏ।
ਚੈੱਕ ਕਰ ਸਕਦੇ ਆ।
ਉਹ ਬਹਿ ਗਈ। ਉਹ ਰਾਜਾ ਢਿੱਲੋਂ, ਇੱਧਰ ਆਈ। ਤੜਕਣਾ ਤੇ ਆਪਾਂ ਅੱਜ ਦੂਜੇ ਚਿਕਸ ਅੰਦਰ ਵਾੜਨ ਲੱਗੇ ਹਾਂ। ਉਮੀਦ ਕਰਦਾ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਊਗਾ। ਡੇਲੀ ਪੈਟ ਵਲੋਗ ਵੇਖਣ ਲਈ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਮਿਲਾਂਗੇ ਤੁਹਾਨੂੰ ਕੱਲ। ਅੱਜ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।